ਹਾਂਜੀ, ਸਤਿ ਸ਼੍ਰੀ ਅਕਾਲ। ਮੇਰੇ ਬੁਟੀਕ D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਆਪਾਂ ਇੱਕ ਦਿਨ ਦੇ ਵਿੱਚ ਦੋ ਵੀਡੀਓ ਬਣਾ ਰਹੇ ਹਾਂ, ਕਿਉਂਕਿ ਬਹੁਤ ਬਿਜ਼ੀ ਰਹੀਦਾ, ਫਿਰ ਟਾਈਮ ਨਹੀਂ ਲੱਗਦਾ। ਤੇ ਅੱਜ ਮੈਂ ਤੁਹਾਨੂੰ ਹੁਣ ਜਿਹੜੇ ਚੈੱਕ ਕਰਵਾਵਾਂਗੀ, ਆਪਣੇ ਮਸ਼ੀਨ ਵਰਕ ਤੇ ਸਟਿਚਿੰਗ ਚੈੱਕ ਕਰਵਾਵਾਂਗੀ ਜੀ। ਠੀਕ ਹੈ ਜੀ। ਲਓ ਜੀ, ਆਪਾਂ ਵਾਰ-ਵਾਰ ਤੁਹਾਨੂੰ ਆਪਣਾ ਸਟਿਚਿੰਗ ਤੇ ਵਰਕ ਚੈੱਕ ਕਰਵਾ ਰਹੇ ਹਾਂ, ਆਪਣੇ ਬੁਟੀਕ ਦੀ ਆਪਾਂ ਕੁਆਲਿਟੀ ਚੈੱਕ ਕਰਵਾ ਰਹੇ ਹਾਂ। ਲਓ ਜੀ, ਇਹ ਲੀਲਨ ਸਟੱਫ ਤੇ ਬਣਿਆ ਹੋਇਆ ਹੈ। ਇੱਕ ਜੋ ਖਾਦੀ ਲੀਲਨ ਹੁੰਦੀ ਹੈ, ਖਾਦੀ ਲੀਲਨ ਨਹੀਂ, ਇਹ ਬਿਲਕੁਲ ਪਿਓਰ ਲੀਲਨ ਹੈ, ਬੜਾ ਸੌਫਟ ਫੈਬਰਿਕ ਹੈ ਔਰ ਐਵੇਂ ਨਾ ਸਟ੍ਰੈਚੇਬਲ ਵੀ ਹੈ, ਜਿਵੇਂ ਇਹਦੀ ਫਿਟਿੰਗ ਬਹੁਤ ਸੋਹਣੀ ਹੁੰਦੀ ਹੈ ਜੀ। ਇਹ ਮਸ਼ੀਨ ਵਰਕ ਆਪਾਂ ਕਰਵਾਇਆ ਹੈ, ਬਹੁਤ ਬਰੀਕ ਵਰਕ ਹੋਇਆ ਜੀ, ਤੁਸੀਂ ਚੈੱਕ ਕਰੋ। ਲਓ ਜੀ, ਚੈੱਕ ਕਰ ਸਕਦੇ ਹੋ ਜੀ। ਇੱਕ ਆਪਾਂ ਨੀਚੇ ਕੋਨੇ ਤੇ ਛੋਟੀਆਂ ਬੂਟੀਆਂ ਦਾ ਫਲਾਵਰ ਬਣਾਇਆ ਹੈ, ਫਿਰ ਇਹ ਆਪਣੀ ਦੂਸਰੀ ਸਾਈਡ ਜਿਵੇਂ ਹਿੱਪ ਦੇ ਬਰਾਬਰ 'ਚ ਚੋਕਾਂ ਦੇ ਦੂਸਰਾ ਫਲਾਵਰ ਆ ਗਿਆ ਜੀ। ਬਿਲਕੁਲ ਬਰੀਕ ਬੂਟੀਆਂ ਨੇ, ਬੜੀ ਮਤਲਬ ਬਿਲਕੁਲ ਨੇੜਿਓਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਇਹਦਾ ਨੈਕ ਆ ਗਿਆ ਜੀ, ਨੈਕ ਦਾ ਤੇ ਘੇਰੇ ਦਾ ਸੇਮ ਬਾਰਡਰ ਹੈ। ਇਹ ਆ ਗਈਆਂ ਜੀ ਇਹਦੀਆਂ ਬਾਜੂ, ਬਾਜੂ ਤੇ ਬਰੀਕ ਬਾਰਡਰ ਐਂਡ ਬੂਟਾ ਬਣਿਆ ਜੀ, ਛੋਟੀਆਂ ਬੂਟੀਆਂ ਦਾ ਬੂਟਾ ਬਣਿਆ ਜੀ। ਤੇ ਸੇਮ ਵਰਕ ਆਪਾਂ ਬਾਟਮ ਤੇ ਕਰਵਾਇਆ। ਬਾਟਮ ਸਾਰੀਆਂ ਹੀ ਹੁਣ ਪਾਕਿਸਤਾਨੀ ਬਾਟਮ ਜਾਂ ਸਟ੍ਰੇਟ ਬਾਟਮ, ਜੋ ਵੀ ਜਿਵੇਂ ਈਜ਼ੀ ਲੱਗਦਾ ਕਹਿਣ 'ਚ ਕਿਸੇ ਨੂੰ, ਉਹ ਆਪਾਂ ਕਹਿ ਸਕਨੇ ਆ। ਮਤਲਬ ਬਾਟਮ ਸਟ੍ਰੇਟ ਤੇ ਪਾਕਿਸਤਾਨੀ ਦਾ ਮਤਲਬ ਹੋ ਗਿਆ ਕਿ ਜਿਵੇਂ ਪੱਲੇ ਨਹੀਂ ਪੈਂਦੇ, ਜਾਂ ਇਹ ਕਹਿ ਲਓ ਕਿ ਕਲੀਆਂ ਨਹੀਂ ਪੈਂਦੀਆਂ, ਖਾਲੀ ਪੱਲੇ ਹੋ ਗਏ, ਜਿਵੇਂ ਆਪਾਂ ਮੰਨ ਲਓ ਖਾਲੀ ਪੱਲੇ ਹੋ ਗਏ। ਤੇ ਵੈਸੇ ਸਾਰੀਆਂ ਡਿਜ਼ਾਈਨਰ ਭੈਣਾਂ ਹੀ ਅੱਜਕੱਲ੍ਹ ਇਹ ਬਣਾ ਰਹੀਆਂ ਨੇ, ਜ਼ਿਆਦਾ ਮੈਨੂੰ ਲੱਗਦਾ ਇਸ ਬਾਰੇ ਡਿਟੇਲ ਦੇਣ ਦੀ ਜ਼ਰੂਰਤ ਨਹੀਂ। ਤੇ ਇਹ ਵੇਖੋ ਜੀ, ਇਹਦਾ ਬਾਰਡਰ ਬਹੁਤ ਸੋਹਣਾ ਬਣਿਆ ਹੈ ਤੇ ਸੈਂਟਰ ਦੇ ਵਿੱਚ ਆ ਗਿਆ ਜੀ ਬੂਟਾ।
ਤੁਸੀਂ check karo ji. ਮਸ਼ੀਨੀ ਕਢਾਈ ਵੀ ਆਪਣੀ ਪਫ ਮਸ਼ੀਨ ਦੀ ਕਢਾਈ ਹੈ ਜੀ, ਬਹੁਤ ਸੋਹਣੀ ਹੁੰਦੀ ਹੈ। ਆਪਣੇ ਬਹੁਤ ਐਕਸਪੀਰੀਅੰਸ ਵਾਲੇ ਕਾਰੀਗਰ ਨੇ ਔਰ ਬਹੁਤ ਵਧੀਆ ਕੰਮ ਕਰਦੇ ਨੇ ਜੀ। ਤੇ ਇਹਦੇ ਨਾਲ ਆਪਾਂ ਕਰਵਾਇਆ ਬੈਂਬਰ ਜੋਰਜੱਟ ਦਾ dupatta, tie and dye. Dupatta check karo ji, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਲਾਈਟ ਵੇਟ ਹੁੰਦਾ ਹੈ। ਤੇ ਇਹਦੇ ਤੇ ਆਪਾਂ ਬਰੀਕ ਲੇਸ ਲਵਾਈ ਹੈ, ਪਿੰਕ ਪੀਚ ਕਲਰ ਦਾ ਜੋ ਵੀ ਇਹਦੇ ਵਿੱਚ ਕਲਰ ਹੈ, ਜੋ ਚਾਕਾਂ ਤੇ ਵੀ ਉਹੀ ਲੇਸ ਦਿੱਤੀ ਹੈ ਤੇ ਆਪਾਂ ਦੁਪੱਟੇ ਤੇ ਵੀ ਉਹੀ ਲੇਸ ਦਿੱਤੀ ਹੈ। ਤੇ ਜੋ ਵੀ ਕਢਾਈ ਦੇ ਵਿੱਚ ਜਿਵੇਂ ਦੋ ਕਲਰ ਨੇ ਤਿੰਨ, ਉਹੀ ਆਪਾਂ ਦੁਪੱਟੇ ਦੇ ਵਿੱਚ ਦਿੱਤੇ ਨੇ। ਤੀ ਦੁਪੱਟਾ ਬਹੁਤ ਸੋਹਣਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਸੂਟ ਦੀ ਲੁੱਕ ਕੁਛ ਐਦਾਂ ਆਏਗੀ ਜੀ। ਲੋ ਜੀ, ਮੈਂ ਨੈਕਸਟ ਸੂਟ ਚੈੱਕ ਕਰਵਾਂ ਤੁਹਾਨੂੰ। ਹਾਂਜੀ, ਨੈਕਸਟ ਸੂਟ ਵੀ ਮਸ਼ੀਨ ਕਢਾਈ ਦਾ ਹੈ ਤੇ ਫੈਬਰਿਕ ਰਹੇਗਾ ਜੀ georgette, Bamber georgette, pure Bamber georgette ਹੈ ਜੀ। ਬਹੁਤ ਲਾਈਟ weight fabric ਹੈ। ਇਹਦੇ ਦੋ ਸੂਟ ਸੇਮ ਰੈਡੀ ਹੋਏ ਨੇ ਜੀ, ਥੋੜਾ ਜਿਹਾ ਕਲਰ ਦਾ ਫਰਕ ਹੈ। ਇੱਕ ਸੂਟ ਮੇਰਾ ਆਪਣਾ ਹੈ, ਉਹਦੀ ਮੈਂ ਸਟਿਚਿੰਗ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੀ। ਲਓ ਜੀ, ਇਹ ਆ ਗਿਆ ਇਹਦਾ ਫਰੰਟ ਬਾਰਡਰ, ਬਹੁਤ ਸੋਹਣਾ ਬਾਰਡਰ ਬਣਿਆ ਜੀ। ਇਹ ਲਾਈਟ ਆਫ ਆਫ ਵਾਈਟ ਜਿਹਾ ਕਲਰ ਹੈ, ਹਲਕਾ ਹਲਕਾ ਵਿੱਚ ਗ੍ਰੀਨ ਜੀ ਸੈਲਫ ਬਣੀ ਹੋਈ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ। ਇਹਦੇ ਸੈਂਟਰ ਤੇ ਆ ਗਈਆਂ ਬਾਜੂ, ਬਾਜੂ ਦਾ ਵਰਕ ਚੈੱਕ karo ji. ਲਓ ਜੀ, ਇਹਦੀ ਮਸਲੀਨ ਸਿਲਕ ਦੀ ਰਹਿ ਗਈ ਬਾਟਮ। ਹਾਂ ਲਓ ਜੀ, ਇਹਦੇ ਪਹੁੰਚਿਆਂ ਤੇ ਆ ਗਿਆ ਜੀ ਵਰਕ। ਇਹ ਜਿਵੇਂ ਹੀ ਕਾਰੀਗਰ ਕੋਲੋਂ ਬਣ ਕੇ ਆਏ ਨੇ, ਆਪਾਂ ਇਹਨੂੰ ਪ੍ਰੈਸ ਵਗੈਰਾ ਫਿਨਿਸ਼ਿੰਗ ਨਹੀਂ ਅਜੇ ਕੀਤੀ, ਕਿਉਂਕਿ ਜਦੋਂ ਵੀ ਕਟਿੰਗ ਹੋਣੀ ਹੁੰਦੀ ਹੈ ਉਦੋਂ ਫਿਰ ਇਹਨਾਂ ਦੀ ਪ੍ਰੈਸ ਬਹੁਤ ਹੁੰਦੀ ਹੈ, ਤੇ ਇਸ ਕਰਕੇ ਆਪਾਂ ਅਜੇ ਇਹਨੂੰ ਬਿਲਕੁਲ ਪੈਕ ਪ੍ਰੈਸ ਨਹੀਂ ਕੀਤੀ।
Check karo ji, ਇਹ ਕਟਵਰਕ ਵਿੱਚ ਨਾ ਮਤਲਬ ਵਰਕ ਹੋ ਕੇ ਵਿੱਚ ਕਟਵਰਕ ਹੋਇਆ ਜੀ, ਬਹੁਤ ਸੋਹਣਾ ਲੱਗਦਾ ਹੈ ਜੀ। ਇਹ ਪਹੁੰਚੇ ਤੇ ਆ ਜਾਏਗਾ। ਤੇ ਇਹਦੇ ਨਾਲ ਆਪਾਂ ਕਰਵਾਇਆ ਜੀ ਪਿਓਰ ਬੈਡਸਨ ਦੀ, ਜੋ ਮਤਲਬ ਇੱਕ ਬੈਡਸਨ ਦਾ ਰਿੰਕਲ ਵਾਲਾ ਦੁਪੱਟਾ ਹੁੰਦਾ ਹੈ ਫੁੱਲ ਚਨੂਨ, ਇਹ ਹੈ ਫੁੱਲ ਚਨੂਨ ਲੇਕਿਨ ਇਹ 'ਚ ਨਾ ਰਿੰਕਲ ਨਹੀਂ ਹੈਗੇ। ਲਓ ਜੀ, ਚੈੱਕ ਕਰੋ, ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਦੇ ਵਿੱਚ ਆਪਾਂ ਛੋਟੇ ਪੱਲਿਆਂ ਤੇ ਦੋ ਲਾਈਨਾਂ ਦਿੱਤੀਆਂ ਨੇ ਜੀ। ਇੱਕ ਲਾਈਨ ਜਿਵੇਂ ਇਸ ਸਾਈਡ ਤੇ ਛੋਟੇ ਪੱਲਿਆਂ ਤੇ ਆ ਗਈ ਤੇ ਦੂਸਰੀ ਸਾਈਡ ਵੀ ਛੋਟੇ ਪੱਲੇ ਤੇ ਜੋ ਵੀ ਡਿਜ਼ਾਈਨਿੰਗ ਜਿਵੇਂ ਬਾਟਮ ਦੇ ਮਤਲਬ ਪਹੁੰਚੇ ਤੇ ਸ਼ਰਟ ਦੇ ਘੇਰੇ ਤੇ ਵੇ, ਉਹੀ ਆਪਾਂ ਦੁਪੱਟੇ ਦੇ ਵਿੱਚ ਦਿੱਤੀ ਹੈ ਜੀ। ਤੇ ਬਹੁਤ ਬਰੀਕ, ਬਹੁਤ ਹੀ ਬਰੀਕ ਸਟਾਈਲਿਸ਼ ਜੀ ਆਪਾਂ ਫੋਰ ਸਾਈਡ ਦੁਪੱਟੇ ਤੇ ਕਟਵਰਕ ਕਰਵਾਈ ਹੈ ਜੀ। ਇਹ ਜੋ ਮਤਲਬ ਜਿਵੇਂ ਇਹ ਜਿਵੇਂ ਦੁਪੱਟੇ ਦੇ ਵਿੱਚ ਲਚਕ ਆ ਰਹੀ ਹੈ ਨਾ, ਇਹ ਇਹਦੀ ਕਟਵਰਕ ਹੀ ਐਦਾਂ ਕੁਛ ਕਟਾਮ ਬਣ ਕੇ ਕਟਵਰਕ ਹੋਈ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਸੋਹਣਾ ਸੂਟ ਹੈ ਔਰ ਬਿਲਕੁਲ ਪਿਓਰ ਦਾ ਫੈਬਰਿਕ ਹੈ ਜੀ। ਪਿਓਰ ਬੈਂਬਰ ਜੋਰਜੱਟ ਦਾ ਸੂਟ, ਮਤਲਬ ਸ਼ਰਟ ਹੈ ਖਾਲੀ, ਪਿਓਰ ਮਸਲੀਨ ਸਿਲਕ ਦੀ ਬਾਟਮ ਹੈ ਔਰ ਪਿਓਰ ਬੈਡਸਨ ਦਾ ਚਨੌਨ ਦੁਪੱਟਾ ਹੈ, ਬਿਨਾਂ ਰਿੰਕਲ ਤੋਂ ਚਨੌਨ ਦੁਪੱਟਾ ਹੈ ਜੀ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਤੇ ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਆਪਣੀ ਸਟਿਚਿੰਗ ਤੇ ਵਰਕ ਫਿਰ ਚੈੱਕ ਕਰਵਾਇਆ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਮੇਰਾ ਕੰਮ ਪਸੰਦ ਆਵੇਗਾ। ਤੇ ਜੇ ਤੁਹਾਨੂੰ ਕੁਛ ਨਹੀਂ ਵੀ ਚੰਗਾ ਲੱਗਦਾ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਮੈਂ ਜੋ ਵੀ ਮੇਰੇ ਦੇ ਵਿੱਚ ਮੇਰੀ ਕੁਆਲਿਟੀ ਦੇ ਵਿੱਚ ਕਮੀ ਮੈਂ ਉਹਨੂੰ ਅੱਗੋਂ ਮਤਲਬ ਅੱਗੇ ਲਈ ਠੀਕ ਕਰ ਸਕਾਂ ਜੀ। ਤੇ ਤੁਸੀਂ ਆਪਣਾ ਕੋਈ ਵੀ ਆਰਡਰ ਪਲੇਸ ਕਰਨਾ ਹੈ, ਮੇਰਾ WhatsApp ਤੇ ਚੱਲਦਾ ਨੰਬਰ ਹੈ ਜੋ ਸਕਰੀਨ ਤੇ ਸ਼ੋ ਹੋ ਰਿਹਾ ਹੈ, nine five five seven two six seven zero zero seven। ਤੇ ਫਿਰ ਹਰ ਰੋਜ਼ ਦੀ ਤਰ੍ਹਾਂ ਮੇਰੀ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸ਼ੇਅਰ ਕਰੋ ਜੀ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਨਾ। ਤੇ ਅੱਗੇ ਵੀ ਆਪਾਂ ਬਹੁਤ ਸੋਹਣੀਆਂ ਸੋਹਣੀਆਂ ਫੈਬਰਿਕ ਦੀਆਂ ਵੀਡੀਓ, ਕਢਾਈਆਂ ਦੀਆਂ ਵੀਡੀਓ ਤੇ ਜਿਵੇਂ ਸਟਿਚਿੰਗ ਦੀਆਂ ਵੀਡੀਓ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਆਪਾਂ ਪਾਉਂਦੇ ਰਹਾਂਗੇ। ਤੇ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤੇ ਬੈਲ ਦਾ ਬਟਨ ਪ੍ਰੈਸ ਕਰੋਗੇ ਤੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਜਾਏਗੀ ਜੀ। ਤੇ ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਮਿਲਨੇ ਆ। ਸਤਿ ਸ਼੍ਰੀ ਅਕਾਲ।